ਪਠਾਨਕੋਟ ਤੋਂ ਪਿੰਡ ਮੂਸੇ ਨੂੰ ਜਾ ਰਿਹਾ ਬੱਜਰੀ ਦਾ ਭਰਿਆ ਟਰਾਲਾ ਪਲਟਿਆ। ਬੀਤੀ ਰਾਤ ਢਾਈ ਕੁ ਵਜੇ ਨਾਲ ਨਡਾਲਾ ਸੁਭਾਨਪੁਰ ਰੋਡ ਤੇ ਗੁਰਾਇਆ ਜਿਮ ਨਡਾਲਾ ਦੇ ਸਾਹਮਣੇ ਬੱਜਰੀ ਨਾਲ ਭਰਿਆ ਟਰਾਲਾ ਪਲਟ ਗਿਆ। ਇਸ ਦੌਰਾਨ ਗਨੀਮਤ ਇਹ ਰਹੀ ਕਿ ਹਾਦਸੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਰਾਲੇ ਦੇ ਡਰਾਈਵਰ ਸਰਵਣ ਸਿੰਘ ਵਾਸੀ ਮ- ਜ਼ਿਲ੍ਹਾ ਮਾਨਸਾ ਨੇ ਦੱਸਿਆ ਕਿ ਅਸੀਂ ਗੱਡੀ ਦੇ ਮਾਲਕ ਪ੍ਰਿਥੀ ਸਿੰਘ ਵਾਸੀ ਪਿੰਡ ਮੂਸਾ ਜ਼ਿਲ੍ਹਾ ਮਾਨਸਾ ਦੀ ਅਠਾਰਾਂ ਚੱਕੀ ਟਰਾਲਾ ਪੀ ਬੀ ਜ਼ੀਰੋ ਤਿੰਨ ਏ ਪੀ ਅਠਾਸੀ ਬੱਤੀ ਚਲਾਉਂਦੇ ਹਾਂ ਤੇ ਪਠਾਨਕੋਟ ਤੋਂ ਬੱਜਰੀ ਲੱਦ ਕੇ ਮਾਨਸੇ ਨੂੰ ਜਾ ਰਹੇ ਸੀ। ਜਦੋਂ ਰਾਤ ਤਕਰੀਬਨ ਢਾਈ ਕੁ ਵਜੇ ਤਾਂ ਉਕਤ ਜਗ੍ਹਾ ਤੇ ਪੁੱਜੇ ਤਾਂ ਸਾਹਮਣੇ ਤੋਂ ਗਲਤ ਸਾਈਡ ਤੇ ਇੱਕ ਆ ਰਿਹਾ ਮੋਟਰਸਾਈਕਲ, ਜਿਸ ਤੇ ਦੋ ਵਿਅਕਤੀ ਸਵਾਰ ਸਨ, ਨੂੰ ਬਚਾਉਂਦੇ ਹੋਏ ਸੜਕ ਤੋਂ ਹੇਠਾਂ ਚਲਾ ਗਿਆ ਤੇ ਛੱਪੜ ਵਿੱਚ ਪਲਟ ਗਿਆ। ਉਹਨਾਂ ਦੱਸਿਆ ਕਿ ਵੈਸੇ ਤਾਂ ਬਚਾਅ ਹੈ, ਪਰੰਤੂ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਜ਼ਿਕਰਯੋਗ ਹੈ ਕਿ ਟਰਾਲੇ ਦੇ ਟਿੱਪਰ ਮਾਲਕ ਅਕਸਰ ਟੋਲ ਟੈਕਸ ਤੋਂ ਬਚਣ ਲਈ ਇਹਨਾਂ ਛੋਟੇ ਰਸਤਿਆਂ ਤੇ ਗੱਡੀਆਂ ਪਾ ਲੈਂਦੇ ਹਨ ਅਤੇ ਅਜਿਹੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਤੋਂ ਇਲਾਵਾ ਐਸਡੀਐਮ ਭੁਲੱਥ ਵੱਲੋਂ ਵੀ ਸਵੇਰੇ ਸੱਤ ਤੋਂ ਸ਼ਾਮ ਸੱਤ ਵਜੇ ਤੱਕ ਜਿਹੜੀ ਸੁਬਾਨਪੁਰ ਤੋਂ ਬੇਗੋਵਾਲ ਤੱਕ ਇਹਨਾਂ ਟਰਾਲਿਆਂ ਦੀ ਆਮਦ ਤੇ ਪਾਬੰਦੀ ਲੱਗੀ ਹੋਈ ਹੈ, ਪਰੰਤੂ ਫਿਰ ਵੀ ਇਹਨਾਂ ਦੀ ਆਮਦ ਸਾਰਾ ਦਿਨ ਚੱਲਦੀ ਰਹਿੰਦੀ ਹੈ।
ਇਹ ਕੀ ਨਾਮ ਆਪਣਾ?
ਪਿਰਥੀ ਸਿੰਘ ਜੀ।
ਇੱਕ ਹਾਦਸਾ ਵਾਪਰਿਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਅਚਾਨਕ ਜੀ ਮੂਹਰੇ ਅੱਗੇ ਨਾ ਮੋਟਰਸਾਈਕਲ ਆ ਗਿਆ, ਦਾਰੂ ਪੀਤੀ ਵੀ ਸੀ ਉਹਨਾਂ ਦੀ, ਦੋ ਬੰਦੇ ਸੀ, ਉਹਨਾਂ ਨੂੰ ਡਰਾਈਵਰ ਸਾਡਾ ਬਚਾ ਰਿਹਾ ਸੀ ਤੇ ਉਦੋਂ ਬਾਅਦ ਗੱਡੀ ਧੁੰਦ ਦੇ ਕਾਰਨ ਥੱਲੇ ਥਾਂ ਪੋਲਾ ਸੀ, ਥੱਲੇ ਉੱਤਰ ਗਈ ਗੱਡੀ, ਪਲਟ ਗਈ।
ਹੂੰ। ਗੱਡੀ ਕਿੱਥੋਂ ਚੱਲੀ, ਕਿੱਥੇ ਜਾਣੀ ਸੀ?
ਇਹ ਪਠਾਨਕੋਟ ਤੋਂ ਚੱਲੀ ਸੀ ਜੀ।
ਅੱਛਾ ਜੀ।
ਤੇ ਸਾਢੇ ਸੱਤ ਸੈਂਕੜੇ ਮਾਲ ਆ ਜੀ ਇਹਦੇ 'ਚ। ਇਹਨੇ ਜਾਣਾ ਸੀਗਾ ਉੱਥੇ ਮਾਨਸਾ ਜਾਣਾ ਸੀਗਾ ਜੀ।
ਅੱਛਾ, ਤੁਹਾਡਾ ਡੇਲੀ ਅਪ ਡਾਊਨ ਹੁੰਦਾ ਇੱਥੇ?
ਹਾਂਜੀ, ਪੱਕਾ ਤੇ ਦੂਜੇ ਦਿਨੋਂ ਅਪ ਡਾਊਨ ਆ ਜੀ।
ਵਿੱਚ ਜਿਹੜੇ ਡਰਾਈਵਰ ਦਾ ਬਚਾਅ ਆ?
ਹਾਂ ਜੀ ਹਾਂ, ਸਾਰਾ ਕੁਝ ਸਹੀ ਹੈ। ਗੱਡੀ ਦਾ ਨੁਕਸਾਨ ਜ਼ਿਆਦੇ ਹੈ, ਡਰਾਈਵਰ ਨੂੰ ਮਹਾਰਾਜ ਨੇ ਸਹੀ ਸਲਾਮਤ ਹੈ, ਕੰਡਕਟਰ ਵੀ ਸਹੀ ਸਲਾਮਤ ਹੈ ਜੀ।
ਹੂੰ ਹੂੰ ਆਪਣਾ?
ਸਵਰਨ ਸਿੰਘ ਹੈ ਜੀ।
ਇਹ ਕਿੱਦਾਂ ਵਾਪਰਿਆ ਹਾਦਸਾ, ਕਿੰਨੇ ਵਜੇ ਵਾਪਰਿਆ?
ਇਹ ਰਾਤ ਦੋ ਢਾਈ ਵਜੇ।
ਅੱਛਾ, ਕਿੱਦਾਂ ਵਾਪਰਿਆ ਕੀ?
ਇਹ ਮੂਹਰੋਂ ਇੱਕਦਮ ਮੋਟਰਸਾਈਕਲ ਵਗੈਰਾ ਆ ਗਿਆ ਜੀ।
ਅੱਛਾ ਅੱਛਾ।
ਉਹਨੇ ਪਰਾਂ ਖਿੱਚਦਾ ਜੀ ਇੱਧਰ ਆਉਣ ਦੀ ਬਜਾਏ, ਧੁੰਦ ਪੈਂਦੀ ਸੀ ਤੇ ਕੀ ਖਾਧਾ ਸੀ ਜਾਂ ਕੀ ਵਜ੍ਹਾ ਸੀ,
ਦਾਰੂ ਦੂਰੂ ਪੀਤੀ ਸੀ, ਪਤਾ ਨਹੀਂ ਕੀ ਖਾਧਾ ਸੀ ਕੰਜਰਾਂ ਦਾ।
ਹੂੰ ਹੂੰ ਕਿ ਕਿੱਥੋਂ ਚੱਲੇ ਸੀ ਤੁਸੀਂ?
ਐਦਾਂ ਹੋ ਗਈ। ਅਸੀਂ ਪਠਾਨਕੋਟ ਤੋਂ ਆਉਂਦੇ ਜੀ।
ਠੀਕ ਠੀਕ, ਤੁਸੀਂ ਚਲਾ ਰਹੇ ਸੀ?
ਹਾਂਜੀ ਹਾਂਜੀ।
ਕੋਈ ਮਤਲਬ ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਨਹੀਂ ਨਹੀਂ, ਬਸ ਆਹ ਗੱਡੀ ਦਾ ਹੀ, ਆਪ ਬਚ ਗਏ ਠੀਕ ਠਾਕ।
ਬਚਾਅ ਦਾ, ਜਾਨੀ ਬਚਾਅ ਨਾ?
ਹਾਂਜੀ ਹਾਂਜੀ ਹਾਂਜੀ।
Okay okay.